ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ MALERKOTLA ਸ਼ਹਿਰ, PVC, ACP, HPL board, Nabeel wallpaper। ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੇ ਵਾਲਪੇਪਰ ਬਹੁਤ ਹੀ ਘੱਟ ਰੇਟ 'ਤੇ ਮਿਲ ਜਾਣਗੇ। ਆਓ ਆਪਾਂ ਸ਼ੌਪ ਦੇ ਵਿੱਚ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਨਵੇਂ ਨਵੇਂ ਡਿਜ਼ਾਈਨਾਂ ਦੇ ਵਾਲਪੇਪਰ ਅਤੇ ਦੁਕਾਨ ਦੇ ਵਿੱਚ ਹੋਰ ਕਿਹੜਾ ਸਮਾਨ ਆ, ਉਹ ਤੁਹਾਨੂੰ ਸਾਰੀ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ।
ਪੂਰੇ ਪੰਜਾਬ ਦੇ ਵਿੱਚ ਵਾਲਪੇਪਰ, ਯੂਵੀ ਸ਼ੀਟ ਇੱਥੋਂ ਜਾਂਦਾ। ਆਓ ਆਪਾਂ ਓਨਰ ਦੇ ਨਾਲ ਗੱਲਬਾਤ ਕਰਾਂਗੇ ਅਤੇ ਨਾਲੇ ਆਪਾਂ ਉਹਨਾਂ ਤੋਂ ਪੂਰੀ ਜਾਣਕਾਰੀ ਵਾਲਪੇਪਰਾਂ ਬਾਰੇ ਲਵਾਂਗੇ।
ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਣੇ ਕੋਲ ਕਿਹੜੀ ਕਿਹੜੀ ਆਈਟਮ ਹੈ ਜੀ?
ਆਪਣਾ ਦੀਵਾਲੀ ਦੇ ਮੌਕੇ ਤੇ ਤਿੰਨ ਕੈਟਾਲੋਗ ਆਪਣੇ ਰਿਲੀਜ਼ ਕੀਤੀਆਂ ਨੇ Nabeel wallpaper। ਆਪਣੀਆਂ ਕੈਟਾਲੋਗ ਨੇ, ਕੋਈ ਸਟਾਕ ਲੋਟ ਨਹੀਂ ਹੈ, ਕੋਈ ਬਚਿਆ ਬੁਚਿਆ ਮਟੀਰੀਅਲ ਨਹੀਂ ਹੈ। ਦੇਖੋ, Nabeel wallpaper ਇੱਕ ਬਹੁਤ ਵੱਡਾ ਬ੍ਰਾਂਡ ਬਣ ਚੁੱਕਿਆ ਹੈ। ਅਸੀਂ ਤਿੰਨ ਕੈਟਾਲੋਗਾਂ ਲਾਂਚ ਕੀਤੀਆਂ ਨੇ ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਸਾਡੇ ਕੋਲ ਲਗਭਗ 250-300 ਡਿਜ਼ਾਈਨ ਨਵਾਂ ਆ ਚੁੱਕਿਆ ਹੈ ਦੀਵਾਲੀ ਦੇ ਮੌਕੇ ਤੇ। ਦੀਵਾਲੀ ਦੇ ਮੌਕੇ ਤੇ ਅਸੀਂ ਬਹੁਤ ਸਾਰੀਆਂ ਆਫਰਾਂ ਲਗਾਈਆਂ ਨੇ, ਹਰ ਕਸਟਮਰ ਨੂੰ ਬਹੁਤ ਵਧੀਆ ਵਧੀਆ ਗਿਫਟਾਂ ਦੇ ਰਹੇ ਹਾਂ ਔਰ ਇਸ ਤੋਂ ਇਲਾਵਾ ਇੱਕ ਲੱਕੀ ਡਰਾ ਵਾਲਾ ਕੂਪਨ ਦੇ ਰਹੇ ਹਾਂ, ਜਿਸ ਵਿੱਚ ਅਸੀਂ iPhone 17, LED, fridge, washing machine ਹੋਰ।
ਇੱਕ ਤੁਹਾਨੂੰ ਖਾਸ ਗੱਲ ਦੱਸ ਦਈਏ, ਤੁਸੀਂ ਚੰਡੀਗੜ੍ਹ ਜਾਂ ਲੁਧਿਆਣੇ ਜਿੱਥੇ ਵੀ ਤੁਸੀਂ ਮਰਜ਼ੀ ਪਹਿਲਾਂ ਰੇਟ ਦਾ ਪਤਾ ਕਰੋ, ਰੇਟ ਦਾ ਪਤਾ ਕਰਕੇ ਫਿਰ ਇੱਥੇ ਆਓ। ਜੋ ਤੁਸੀਂ ਸੋਚਿਆ ਵੀ ਨਹੀਂ, ਉਹ ਰੇਟ ਦੁਬਾਰਾ ਤੁਹਾਨੂੰ ਮਿਲ ਜਾਣਗੇ।
ਆਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਨੇ। ਮਾਰਕੀਟ ਦੇ ਵਿੱਚ ਇਹ ਰੋਲ 15-1500 ਰੁਪਏ ਦਾ ਰੋਲ ਵਿਕ ਰਿਹਾ ਹੈ। ਆਪਾਂ ਦੇਵਾਂਗੇ ਸਿਰਫ 625 ਰੁਪਏ ਦਾ ਰੋਲ, 50 ਫੁੱਟ ਦਾ ਰੋਲ 625 ਰੁਪਏ ਦਾ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ ਸਾਡਾ ਰੇਟ ਦਾ ਆਲ ਇੰਡੀਆ ਪ੍ਰਾਈਸ ਚੈਲੰਜ ਹੈ। ਤੁਹਾਨੂੰ ਇਸ ਤਰ੍ਹਾਂ ਦੀ ਕੁਆਲਿਟੀ 625 ਰੁਪਏ ਦਾ 50 ਫੁੱਟ ਦਾ ਰੋਲ ਕਿਤੋਂ ਨਹੀਂ ਮਿਲਣਾ, ਸਿਰਫ Nabeel wallpaper ਤੋਂ ਤੁਹਾਨੂੰ ਇਹ ਮਿਲੂਗਾ। ਔਰ ਇਸ ਦੇ ਨਾਲ ਗਿਫਟਾਂ ਤੁਹਾਨੂੰ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਔਰ ਇੱਕ iPhone 17, LED, washing machine ਅਤੇ ਹੋਰ ਬਹੁਤ ਵੱਡੇ ਇਨਾਮ ਜਿੱਤਣ ਦਾ ਇੱਕ ਮੌਕਾ ਤੁਹਾਨੂੰ ਮਿਲੂਗਾ। ਅਸੀਂ ਤੁਹਾਨੂੰ ਇੱਕ ਲੱਕੀ ਡਰਾ ਕੂਪਨ ਦੇਵਾਂਗੇ, ਜਿਹੜਾ ਕਿ ਦੀਵਾਲੀ ਦੇ ਮੌਕੇ ਤੇ ਅਸੀਂ ਲੱਕੀ ਡਰਾ ਕੱਢਾਂਗੇ। ਸਭ ਤੋਂ ਟ੍ਰੈਂਡਿੰਗ ਆਈਟਮ ਹੈ UV marble sticker. ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹ ਡਿਜ਼ਾਈਨ ਸਿਰਫ ਤੁਹਾਨੂੰ Nabeel wallpaper MALERKOTLA ਤੋਂ ਹੀ ਮਿਲਣਗੇ। ਬਾਕੀ ਹੋਰ ਮਾਰਕੀਟ ਦੇ ਵਿੱਚ ਬਹੁਤ ਡਿਜ਼ਾਈਨ ਪਏ ਨੇ ਅਲੱਗ-ਅਲੱਗ ਕੁਆਲਿਟੀਆਂ ਦੇ, ਲੇਕਿਨ ਸਾਡੀ ਕੁਆਲਿਟੀ ਹੈ ਸਭ ਤੋਂ ਅਲੱਗ ਹੈ, ਸਭ ਤੋਂ ਐਕਸਲੈਂਟ ਕੁਆਲਿਟੀ ਔਰ ਡਿਫਰੈਂਟ ਡਿਫਰੈਂਟ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ, ਜਿਹੜੇ ਕਿ ਤੁਹਾਨੂੰ ਸਿਰਫ ਸਾਡੇ ਕੋਲ ਹੀ ਮਿਲਦੇ ਨੇ।
ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਸਾਡੇ ਕੋਲ ਲਗਭਗ 100 ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ। ਸਾਡੇ ਕੋਲ ਡਿਜ਼ਾਈਨ ਦੀ ਕੋਈ ਕਮੀ ਨਹੀਂ ਹੈ, ਨਾ ਸਟਾਕ ਦੀ ਕਮੀ ਹੈ, ਜਿੰਨਾ ਮਰਜ਼ੀ ਲੈ ਜਾਓ, ਸਾਰਾ ਸਟਾਕ ਫੁੱਲ ਭਰਿਆ ਪਿਆ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਦੀਵਾਲੀ ਦੇ ਮੌਕੇ ਤੇ ਜਿਸ ਤਰੀਕੇ ਨਾਲ ਅਸੀਂ ਕੰਟੇਨਰ ਭਰ ਕੇ ਵਾਲਪੇਪਰ ਮੰਗਵਾਉਣੇ ਆ, ਇਸੇ ਤਰੀਕੇ ਨਾਲ ਅਸੀਂ ਚਾਈਨਾ ਤੋਂ ਹੀ ਕੰਟੇਨਰ ਭਰ ਕੇ ਗਿਫਟਾਂ ਦਾ ਮੰਗਾ ਲਿਆ। ਹਰ ਕਸਟਮਰ ਨੂੰ ਸਾਡੀ ਕੋਸ਼ਿਸ਼ ਹੈ ਕਿ ਗਿਫਟ ਲੈ ਕੇ ਜਾਵੇ ਔਰ ਇਸ ਦੇ ਨਾਲ ਅਸੀਂ ਇੱਕ ਲੱਕੀ ਡਰਾ ਦਾ ਕੂਪਨ ਦਿੰਦੇ ਹਾਂ, ਜਿਸ ਵਿੱਚ iPhone 17, LED, washing machine, fridge ਹੋਰ ਬਹੁਤ ਸਾਰੇ ਵੱਡੇ ਵੱਡੇ ਇਨਾਮ ਅਸੀਂ ਦੀਵਾਲੀ ਦੇ ਮੌਕੇ ਤੇ ਡਰਾ ਕੱਢਾਂਗੇ। ਹੈ MALERKOTLA Nabeel wallpaper. ਅਗਰ ਤੁਸੀਂ ਲੁਧਿਆਣੇ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੁਲ ਚੜ੍ਹ ਕੇ, ਪੁਲ ਉਤਰ ਕੇ ਬੱਸ ਸਟੈਂਡ ਆਉਣਾ ਹੈ, ਜਿਹੜਾ ਮੇਨ ਬੱਸ ਸਟੈਂਡ ਹੈ। ਬੱਸ ਸਟੈਂਡ ਤੋਂ ਅੱਗੇ ਐਚਪੀ ਦਾ ਪੈਟਰੋਲ ਪੰਪ ਆਊ ਤੁਹਾਨੂੰ ਖੱਬੇ ਹੱਥ, ਉਸ ਤੋਂ ਅੱਗੇ ਆਉਣਾ ਗੁਰੂ ਰਵਿਦਾਸ ਦਾ ਮੰਦਿਰ, ਉਹਨਾਂ ਦੇ ਦੋਨਾਂ ਦੇ ਵਿਚਕਾਰ ਸਾਡੀ ਦੁਕਾਨ ਹੈ Nabeel wallpaper.
ਦੀਵਾਲੀ ਦੇ ਮੌਕੇ ਤੇ ਅਸੀਂ ਤਿੰਨ ਕੈਟਾਲੋਗ ਲਾਂਚ ਕੀਤੀਆਂ ਨੇ। ਇਸ ਕਰਕੇ ਅਸੀਂ 10 ਰੋਲ ਲੈਣ ਤੇ ਇੱਕ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਹਾਂ ਦੀਵਾਲੀ ਕਰਕੇ। ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗਿਫਟ ਅਸੀਂ ਦੇ ਰਹੇ ਹਾਂ ਫ੍ਰੀ ਕਸਟਮਰ ਨੂੰ ਔਰ ਇੱਕ ਲੱਕੀ ਡਰਾ ਦਾ ਕੂਪਨ ਦੇ ਰਹੇ ਹਾਂ, ਜਿਸ ਵਿੱਚ iPhone 17, washing machine, LED ਔਰ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਇਨਾਮ ਅਸੀਂ ਕੱਢਣ ਜਾ ਰਹੇ ਹਾਂ। Nabeel wallpaper MALERKOTLA, bus stand ਦੇ ਬੈਕ ਸਾਈਡ, ਐਚਪੀ ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਜੀ ਦੇ ਬਿਲਕੁਲ ਸਾਹਮਣੇ ਸਾਡੀ ਉੱਚੀ ਦੁਕਾਨ ਹੈ।
ਇੱਕ ਦੁਬਾਰਾ ਬੋਲ ਦਿਓ ਜੀ।
ਹੈ। ਦੀਵਾਲੀ ਦੇ ਮੌਕੇ ਤੇ ਅਸੀਂ ਆਪਣੇ ਤਿੰਨ ਨਵੀਆਂ ਕੈਟਾਲੋਗ ਲਾਂਚ ਕੀਤੀਆਂ ਨੇ। Nabeel wallpaper ਸਾਡੀ ਆਪਣੀ ਕੈਟਾਲੋਗ ਹੈ, ਕੋਈ ਸਟਾਕ ਲੋਟ ਨਹੀਂ ਹੈ, ਕੋਈ ਬਚਿਆ ਖੁਚਿਆ ਮਾਲ ਨਹੀਂ ਹੈ, ਫਰੈਸ਼ ਮਟੀਰੀਅਲ ਹੈ। ਦੇਖੋ, 250 ਡਿਜ਼ਾਈਨ ਸਾਡੇ ਨਵੇਂ ਆ ਚੁੱਕੇ ਨੇ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲੀ ਟੈਕਸਚਰ ਹੈ। ਇਸ ਦੇ ਵਿੱਚ ਅਸੀਂ 10 ਰੋਲ ਦੇ ਨਾਲ ਦੀਵਾਲੀ ਦੇ ਮੌਕੇ ਤੇ ਇੱਕ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਹਾਂ। ਸਿਰਫ 10 ਰੋਲ ਲੈਣ ਤੇ ਏਅਰ ਫਰਾਇਰ ਬਿਲਕੁਲ ਫ੍ਰੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਗਿਫਟ ਅਸੀਂ ਹਰ ਕਸਟਮਰ ਨੂੰ ਦੇ ਰਹੇ ਹਾਂ ਔਰ ਇੱਕ ਲੱਕੀ ਡਰਾ ਕੂਪਨ ਵੀ ਦੇ ਰਹੇ ਹਾਂ, ਜਿਸ ਵਿੱਚ iPhone 17 ਹੈ, ਵਾਸ਼ਿੰਗ ਮਸ਼ੀਨ, LED, ਹੋਰ ਵੀ ਬਹੁਤ ਵੱਡੇ ਵੱਡੇ ਇਨਾਮ ਅਸੀਂ ਦੀਵਾਲੀ ਦੇ ਮੌਕੇ ਤੇ ਕੱਢਣ ਜਾ ਰਹੇ ਹਾਂ। ਸਾਡਾ ਐਡਰੈਸ ਹੈ Nabeel wallpaper, back side bus stand, HP ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ ਸਾਡੀ ਉੱਚੀ ਬਿਲਡਿੰਗ ਹੈ।
ਜਿਹੜਾ ਕਿ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਹਰ ਘਰ ਦੀ ਜ਼ਰੂਰਤ ਹੈ। ਸਿਰਫ 10 ਬਾਈ 10 ਦਾ ਰੂਮ ਸਿਰਫ 800 ਰੁਪਏ 'ਚ ਤੁਹਾਡਾ ਤਿਆਰ ਹੋ ਜਾਊਗਾ। ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਬ੍ਰਾਂਡਡ ਕੁਆਲਿਟੀ ਦਾ 800 ਰੁਪਏ ਦੇ ਵਿੱਚ ਤੁਹਾਡਾ 10 ਬਾਈ 10 ਦਾ ਰੂਮ ਤਿਆਰ ਹੋ ਜਾਊਗਾ। ਇਸ ਤੋਂ ਇਲਾਵਾ ਸਾਡੇ ਕੋਲ ਆਰਟੀਫਿਸ਼ੀਅਲ ਗਰਾਸ, ਜਿਹੜਾ ਕਿ ਮਾਰਕੀਟ ਦੇ ਵਿੱਚ 40 ਰੁਪਏ ਫੁੱਟ ਵਿਕਦਾ ਹੈ, ਸਿਰਫ 20 ਰੁਪਏ ਫੁੱਟ ਲੈ ਜਾਓ। ਔਰ ਇਸ ਦੇ ਨਾਲ ਗਿਫਟਾਂ ਸਾਰੀਆਂ ਤੁਹਾਨੂੰ ਫ੍ਰੀ ਨੇ ਤੁਹਾਡੇ ਵਾਸਤੇ। ਬਹੁਤ ਸਾਰੇ ਗਿਫਟਾਂ ਸਾਡੇ ਅਸੀਂ ਦੀਵਾਲੀ ਦੇ ਮੌਕੇ ਦੇ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਇੱਕ ਲੱਕੀ ਡਰਾ ਦਾ ਕੂਪਨ ਦੇ ਰਹੇ ਹਾਂ, ਜਿਸ ਵਿੱਚ iPhone 17, LED, fridge, washing machine, ਇਹ ਸਾਰੇ ਵੱਡੇ ਵੱਡੇ ਇਨਾਮ ਕੱਢੇ ਜਾਣਗੇ। ਇਹ ਆਈਟਮ ਆ ਗਈ ਸਾਡੀ self adhesive louver, flexible louver ਨੇ, ਲੈ ਕੇ ਜਾਣੇ ਬਹੁਤ ਆਸਾਨ ਨੇ। ਟੇਪ ਉਤਾਰੋ ਉਹ ਲਗਾ ਲਓ, ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ। ਬਹੁਤ ਹੀ ਈਜ਼ੀਲੀ ਟੇਪ ਉਤਰ ਜਾਂਦੀ ਇਸ ਤਰੀਕੇ ਨਾਲ ਇਸਦੀ। ਆਹ ਦੇਖੋ, ਇਸ ਤਰੀਕੇ ਨਾਲ ਲਗਾ ਲਓ। ਬਹੁਤ ਸਸਤਾ ਔਰ ਆਸਾਨ ਤਰੀਕਾ ਹੈ ਇਸ ਦਾ ਲਗਾਉਣ ਦਾ, ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ। ਜਿੱਥੇ ਮਰਜ਼ੀ ਲੈ ਜਾਓ, ਕਾਰ ਦੇ ਵਿੱਚ, ਬਾਈਕ ਦੇ ਉੱਤੇ, ਜਿੱਥੇ ਮਰਜ਼ੀ ਤੁਸੀਂ ਲਿਜਾ ਸਕਦੇ ਹੋ, ਲੈ ਕੇ ਜਾਣੇ ਬਹੁਤ ਆਸਾਨ ਨੇ।
ਇਹਦੇ ਵਿੱਚ ਕਲਰ ਕਿਹੜੇ ਕਿਹੜੇ ਨੇ ਜੀ?
ਇਹਦੇ ਵਿੱਚ ਕਲਰ ਆਪਸ਼ਨ ਸਾਡੇ ਕੋਲ 5 ਰੰਗ ਅਵੇਲੇਬਲ ਨੇ।
ਇਹਦੀ ਆਲ ਇੰਡੀਆ ਡਿਲੀਵਰੀ ਫ੍ਰੀ ਆ ਜੀ?
ਆਲ ਇੰਡੀਆ ਡਿਲੀਵਰੀ ਫ੍ਰੀ ਹੈ, ਜਿੱਥੇ ਮਰਜ਼ੀ ਲੈ ਜਾਓ, ਬਹੁਤ ਆਸਾਨੀ ਨਾਲ ਇਹ ਜਾ ਸਕਦੀ ਹੈ। ਕਾਰ ਦੇ ਵਿੱਚ ਰੱਖ ਕੇ ਲੈ ਜਾਓ, ਬਾਈਕ ਤੇ ਲੈ ਜਾਓ, ਜਾਂ ਤੁਸੀਂ ਦੂਰੋਂ ਕਿਤੋਂ ਆਰਡਰ ਕਰ ਰਹੇ ਹੋ ਤਾਂ ਅਸੀਂ ਬੱਸ ਦੇ ਵਿੱਚ ਈਜ਼ੀਲੀ ਤੁਹਾਨੂੰ ਇਹ ਭੇਜ ਦਾਂਗੇ। ਇਹ ਆਪਣੀ ਗਲਾਸ ਮੋਜ਼ੈਕ ਟਾਇਲ ਆ ਗਈ। ਮਾਰਕੀਟ ਵਿੱਚ 250 ਰੁਪਏ ਪੀਸ ਵਿਕਦਾ, ਆਪਾਂ ਦੇ ਰਹੇ ਹਾਂ ਦੀਵਾਲੀ ਦੇ ਮੌਕੇ ਤੇ ਸਿਰਫ 150 ਰੁਪਏ ਪੀਸ। ਡਿਜ਼ਾਈਨ ਬਹੁਤ ਨੇ, ਸਟਾਕ ਬਹੁਤ ਹੈ, ਕੋਈ ਕਮੀ ਨਹੀਂ ਹੈ, ਜਿੰਨਾ ਮਰਜ਼ੀ ਲੈ ਜਾਓ। Nabeel glass mosaic tile market ਦੇ 250 ਰੁਪਏ ਪੀਸ ਵਿਕਦਾ ਹੈ, ਆਪਾਂ Nabeel wallpaper ਤੇ ਸਿਰਫ 150 ਰੁਪਏ ਪੀਸ ਦੇਵਾਂਗੇ। ਦੀਵਾਲੀ ਦੇ ਮੌਕੇ ਤੇ ਅਸੀਂ ਆਪਣੇ ਬਹੁਤ ਰੇਟ ਘਟਾ ਲਏ ਔਰ ਇਸ ਦੇ ਨਾਲ ਹੀ ਗਿਫਟਾਂ ਬਹੁਤ ਦੇ ਰਹੇ ਹਾਂ। ਹਰ ਕਸਟਮਰ ਨੂੰ ਅਸੀਂ ਗਿਫਟਾਂ ਦੇ ਕੇ ਭੇਜ ਰਹੇ ਹਾਂ। ਇਸ ਦੇ ਨਾਲ ਅਸੀਂ ਇੱਕ ਲੱਕੀ ਡਰਾ ਕੂਪਨ ਦਿੰਦੇ ਹਾਂ, ਜਿਸ ਵਿੱਚ iPhone 17, LG company ਦੀ ਵਾਸ਼ਿੰਗ ਮਸ਼ੀਨ, LED ਅਤੇ ਐਸ ਹੈ Nabeel wallpaper Malerkotla, bus stand ਦੇ ਬੈਕ ਸਾਈਡ, HB ਦਾ ਪੈਟਰੋਲ ਪੰਪ ਲੱਗਿਆ ਹੈ ਔਰ ਗੁਰੂ ਰਵਿਦਾਸ ਜੀ ਦਾ ਮੰਦਿਰ ਹੈ, ਉਹਦੇ ਵਿਚਕਾਰ ਸਾਡੀ ਦੁਕਾਨ ਹੈ Nabeel wallpaper. ਮੌਕੇ ਤੇ ਅਸੀਂ ਆਪਣੇ ਤਿੰਨ ਨਵੀਆਂ ਕੈਟਾਲੋਗ ਲਾਂਚ ਕੀਤੀਆਂ ਨੇ। Nabeel wallpaper ਸਾਡੀ ਆਪਣੀ ਕੈਟਾਲੋਗ ਹੈ, ਕੋਈ ਸਟਾਕ ਲੋਟ ਨਹੀਂ ਹੈ, ਕੋਈ ਬਚਿਆ ਖੁਚਿਆ ਮਾਲ ਨਹੀਂ ਹੈ, ਫਰੈਸ਼ ਮਟੀਰੀਅਲ ਹੈ। ਦੇਖੋ, 250 ਡਿਜ਼ਾਈਨ ਸਾਡੇ ਨਵੇਂ ਆ ਚੁੱਕੇ ਨੇ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲੀ ਟੈਕਸਚਰ ਹੈ। ਇਸ ਦੇ ਵਿੱਚ ਅਸੀਂ 10 ਰੋਲ ਦੇ ਨਾਲ ਦੀਵਾਲੀ ਦੇ ਮੌਕੇ ਤੇ ਇੱਕ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਹਾਂ। ਸਿਰਫ 10 ਰੋਲ ਲੈਣ ਤੇ ਏਅਰ ਫਰਾਇਰ ਬਿਲਕੁਲ ਫ੍ਰੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਗਿਫਟ ਅਸੀਂ ਹਰ ਕਸਟਮਰ ਨੂੰ ਦੇ ਰਹੇ ਹਾਂ ਔਰ ਇੱਕ ਲੱਕੀ ਡਰਾ ਕੂਪਨ ਵੀ ਦੇ ਰਹੇ ਹਾਂ, ਜਿਸ ਵਿੱਚ iPhone 17 ਹੈ, ਵਾਸ਼ਿੰਗ ਮਸ਼ੀਨ, LED, ਹੋਰ ਵੀ ਬਹੁਤ ਵੱਡੇ ਵੱਡੇ ਇਨਾਮ ਅਸੀਂ ਦੀਵਾਲੀ ਦੇ ਮੌਕੇ ਤੇ ਕੱਢਣ ਜਾ ਰਹੇ ਹਾਂ। ਸਾਡਾ ਐਡਰੈਸ ਹੈ Nabeel wallpaper, back side bus stand, HB ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ ਸਾਡੀ ਉੱਚੀ ਬਿਲਡਿੰਗ ਹੈ।
ਵੀਰ ਜੀ, ਆਪਾਂ ਕਿਹੜੇ ਪਿੰਡ ਤੋਂ ਆਏ ਜੀ?
ਮੇਰਾ ਪਿੰਡ ਸੁਧਾਰ ਆ ਜੀ।
ਹਾਂਜੀ।
ਰਾਏਕੋਟ ਤੋਂ 12 ਕਿਲੋਮੀਟਰ ਅੱਗੇ ਤੋਂ ਆਏ ਹਾਂ ਅਸੀਂ।
ਠੀਕ ਆ ਜੀ।
ਅਸੀਂ ਇਸ ਦੁਕਾਨ ਤੇ ਅੱਜ ਤੀਸਰੀ ਵਾਰ ਆਏ ਹਾਂ ਵੀਰ ਜੀ।
ਤੀਸਰੀ ਵਾਰ ਆ ਜੀ?
ਹਾਂਜੀ, ਤੀਸਰੀ ਵਾਰ ਆਏ ਹਾਂ।
ਇਹਨਾਂ ਦੀ ਕੁਆਲਿਟੀ ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਜੀ। ਲੁਧਿਆਣਾ ਛੱਡ ਕੇ ਤੁਸੀਂ ਇੱਥੇ ਆਏ ਹੋ।
ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਇੱਥੇ ਬਹੁਤ ਵਧੀਆ ਲੱਗਿਆ।
ਠੀਕ ਹੈ।
ਲੇਕਿਨ ਪਹਿਲਾਂ ਜੋ ਅਸੀਂ ਵਾਲਪੇਪਰ ਵਗੈਰਾ ਲਾਉਂਦੇ ਸੀ, ਉਹ ਥੋੜ੍ਹੇ ਦਿਨਾਂ ਬਾਅਦ ਨਾ ਉੱਪਰੋਂ ਉਤਰ ਜਾਂਦੇ ਸੀ, ਉਹ ਗਮ ਜੀ ਲਾ ਕੇ ਚਿਪਕਾਉਂਦੇ ਹੁੰਦੇ, ਲੇਕਿਨ ਉਹ ਸਹੀ ਨਹੀਂ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਾਨੂੰ ਇਹ ਬਹੁਤ ਵਧੀਆ ਲੱਗਿਆ, ਰਿਜ਼ਲਟ ਬਹੁਤ ਵਧੀਆ ਨਿਕਲਿਆ ਸਾਨੂੰ ਆਇਆ ਕਰਕੇ ਅਸੀਂ ਤੀਸਰੀ ਵਾਰ ਆਏ ਹਾਂ ਅਸੀਂ ਇਹ ਸਮਾਨ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਠੀਕ ਆ ਜੀ। ਭੈਣ, ਤੁਹਾਨੂੰ ਕਿੱਦਾਂ ਲੱਗਿਆ ਮਾਲ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਵਾ ਵੀਰ ਜੀ।
ਪਹਿਲਾਂ ਵੀ ਜੀ ਅਸੀਂ ਬਹੁਤ ਵਾਰ ਲਵਾਇਆ ਵਾ ਵਾਲਪੇਪਰ ਦੂਸਰਾ, ਉਹ ਫਿਰ ਜੀ ਅਸੀਂ ਲਾਉਂਦੇ ਸੀ, ਥੋੜ੍ਹੇ ਦੇਰ ਬਾਅਦ ਲਹਿ ਜਾਂਦਾ ਸੀਗਾ।
ਠੀਕ ਹੈ।
ਇਹ ਵੀਰ ਜੀ ਸਾਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਿਆ ਵਾ, ਤਾਂ ਅਸੀਂ ਪਿਛਲੀ ਵਾਰ ਦੁਬਾਰੇ ਅਸੀਂ ਆ ਗਏ।
ਇੱਕ ਮੰਨ ਲਓ ਕਹਿ ਦਿੰਦੇ ਨੇ ਦੁਕਾਨ ਵਾਲੇ ਵੀ ਰੇਟ ਅਸੀਂ ਘੱਟ ਦਿੰਦੇ ਆ, ਕੁਆਲਿਟੀ ਪਰ ਉਹਨਾਂ ਦੀ ਹਲਕੀ ਹੁੰਦੀ ਆ। ਇਹਨਾਂ ਦੀ ਕੁਆਲਿਟੀ ਤੁਹਾਨੂੰ ਕਿੱਦਾਂ ਦੀ ਲੱਗੀ?
ਵੀਰ ਜੀ ਬਹੁਤ ਵਧੀਆ ਵਾ, ਰੇਟ ਵੀ ਬਹੁਤ ਵਧੀਆ ਵੀਰ ਜੀ, ਕੋਈ ਜ਼ਿਆਦਾ ਰੇਟ ਨਹੀਂ ਹੈਗਾ।
ਠੀਕ ਆ, ਠੀਕ ਆ ਜੀ।
ਬਹੁਤ ਵਧੀਆ ਵਾ।
ਗਲਾਸ ਮੋਜ਼ੈਕ ਟਾਇਲ ਮਾਰਕੀਟ ਵਿੱਚ 250 ਰੁਪਏ ਪੀਸ ਵਿਕਦਾ ਹੈ। ਆਪਾਂ Nabeel wallpaper ਤੇ ਸਿਰਫ 150 ਰੁਪਏ ਪੀਸ ਦੇਵਾਂਗੇ। ਦੀਵਾਲੀ ਦੇ ਮੌਕੇ ਤੇ ਅਸੀਂ ਆਪਣੇ ਬਹੁਤ ਰੇਟ ਘਟਾ ਲਏ ਔਰ ਇਸ ਦੇ ਨਾਲ ਹੀ ਗਿਫਟਾਂ ਬਹੁਤ ਦੇ ਰਹੇ ਹਾਂ। ਹਰ ਕਸਟਮਰ ਨੂੰ ਅਸੀਂ ਗਿਫਟਾਂ ਦੇ ਕੇ ਭੇਜ ਰਹੇ ਹਾਂ। ਇਸ ਦੇ ਨਾਲ ਅਸੀਂ ਇੱਕ ਲੱਕੀ ਡਰਾ ਕੂਪਨ ਦਿੰਦੇ ਹਾਂ, ਜਿਸ ਵਿੱਚ ਆਈਫੋਨ 17, LG company ਦੀ ਵਾਸ਼ਿੰਗ ਮਸ਼ੀਨ, LED ਅਤੇ ਹੋਰ ਬਹੁਤ ਸਾਰੇ ਵੱਡੇ ਵੱਡੇ ਇਨਾਮ ਅਸੀਂ ਦੇਣ ਜਾ ਰਹੇ ਹਾਂ। ਆਪਣਾ ਐਡਰੈਸ ਹੈ Nabeel wallpaper Malerkotla, bus stand ਦੇ ਬੈਕ ਸਾਈਡ, HB ਦਾ ਪੈਟਰੋਲ ਪੰਪ ਲੱਗਿਆ ਹੈ ਔਰ ਗੁਰੂ ਰਵਿਦਾਸ ਜੀ ਦਾ ਮੰਦਿਰ ਹੈ, ਉਹਦੇ ਵਿਚਕਾਰ ਸਾਡੀ ਦੁਕਾਨ ਹੈ Nabeel wallpaper. 10 ਵਜੇ 4 ਦੀ ਸ਼ੀਟ ਹੈ, 600 ਰੁਪਏ ਦੀ ਹੈ, 800 ਰੁਪਏ ਦੀ ਹੈ। ਗਲਾਸ ਮੋਜ਼ੈਕ ਟਾਇਲ ਆ ਗਈ, ਮਾਰਕੀਟ ਵਿੱਚ 250 ਰੁਪਏ ਪੀਸ ਵਿਕਦਾ ਹੈ। ਆਪਾਂ ਦੇ ਰਹੇ ਹਾਂ ਦੀਵਾਲੀ ਦੇ ਮੌਕੇ ਤੇ ਸਿਰਫ 150 ਰੁਪਏ ਪੀਸ। ਡਿਜ਼ਾਈਨ ਬਹੁਤ ਨੇ, ਸਟਾਕ ਬਹੁਤ ਹੈ, ਕੋਈ ਕਮੀ ਨਹੀਂ ਹੈ, ਜਿੰਨਾ ਮਰਜ਼ੀ ਲੈ ਜਾਓ। Nabeel wallpaper ਆਪਣਾ ਐਡਰੈਸ ਹੈ Nabeel wallpaper Malerkotla, bus stand ਦੇ ਬੈਕ ਸਾਈਡ, HB ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ ਉੱਚੀ ਬਿਲਡਿੰਗ ਹੈ Nabeel wallpaper.
ਇਹਨਾਂ ਦੇ ਵਿੱਚ ਕਲਰ ਕਿਹੜੇ ਨੇ ਜੀ?
ਕਲਰ ਸਾਡੇ ਕੋਲੇ ਡਿਜ਼ਾਈਨ 200 300 ਡਿਜ਼ਾਈਨ ਸਾਡੇ ਕੋਲ ਲੂਵਰਾਂ ਵਿੱਚ ਅਵੇਲੇਬਲ ਹੈ, 400-500 ਡਿਜ਼ਾਈਨ ਸਾਡੇ ਕੋਲ PVC ਦਾ ਅਵੇਲੇਬਲ ਹੈ। ਬਾਕੀ ਅਸੀਂ ਦੀਵਾਲੀ ਦੇ ਮੌਕੇ ਤੇ ਬਹੁਤ ਸਾਰੀਆਂ ਗਿਫਟਾਂ ਲੈ ਕੇ ਆਏ ਹਾਂ, ਹਰ ਕਸਟਮਰ ਨੂੰ ਗਿਫਟਾਂ ਦੇ ਰਹੇ ਹਾਂ ਔਰ ਇੱਕ ਲੱਕੀ ਡਰਾ, ਲੱਕੀ ਕੂਪਨ ਦੇ ਰਹੇ ਹਾਂ, ਜਿਸ ਵਿੱਚ ਆਈਫੋਨ 17, ਵਾਸ਼ਿੰਗ ਮਸ਼ੀਨ, LED ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਇਨਾਮ ਡਰਾ ਕੱਢੇ ਜਾਣਗੇ ਦੀਵਾਲੀ ਦੇ ਮੌਕੇ ਤੇ। ਸਾਡੇ ਕੋਲ ਪ੍ਰੀਮੀਅਮ ਕੁਆਲਿਟੀ ਵਿੱਚ ਲੂਵਰ ਆ ਗਏ, ਦੇਖੋ ਚਾਰਕੋਲ ਲੂਵਰ ਨੇ, WPC louvre ਨੇ, PVC fluted panel ਨੇ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਲਗਭਗ 300 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ। ਇਸ ਤੋਂ ਇਲਾਵਾ 400-500 ਡਿਜ਼ਾਈਨ PVC ਦਾ ਅਵੇਲੇਬਲ ਹੈ ਹੋਲਸੇਲ ਰੇਟਾਂ ਤੇ। ਆਪਣਾ ਐਡਰੈਸ ਹੈ Nabeel wallpaper Malerkotla, bus stand ਦੇ ਬੈਕ ਸਾਈਡ, HB ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ ਉੱਚੀ ਬਿਲਡਿੰਗ ਹੈ Nabeel wallpaper.
ਇਹਨਾਂ ਦੇ ਵਿੱਚ ਕਲਰ ਕਿਹੜੇ ਨੇ ਜੀ?
ਕਲਰ ਸਾਡੇ ਕੋਲੇ ਡਿਜ਼ਾਈਨ 200 300 ਡਿਜ਼ਾਈਨ ਸਾਡੇ ਕੋਲ ਲੂਵਰਾਂ ਵਿੱਚ ਅਵੇਲੇਬਲ ਹੈ, 400-500 ਡਿਜ਼ਾਈਨ ਸਾਡੇ ਕੋਲ PVC ਦਾ ਅਵੇਲੇਬਲ ਹੈ। ਬਾਕੀ ਅਸੀਂ ਦੀਵਾਲੀ ਦੇ ਮੌਕੇ ਤੇ ਬਹੁਤ ਸਾਰੀਆਂ ਗਿਫਟਾਂ ਲੈ ਕੇ ਆਏ ਹਾਂ, ਹਰ ਕਸਟਮਰ ਨੂੰ ਗਿਫਟਾਂ ਦੇ ਰਹੇ ਹਾਂ ਔਰ ਇੱਕ ਲੱਕੀ ਡਰਾ, ਲੱਕੀ ਕੂਪਨ ਦੇ ਰਹੇ ਹਾਂ, ਜਿਸ ਵਿੱਚ ਆਈਫੋਨ 17, ਵਾਸ਼ਿੰਗ ਮਸ਼ੀਨ, LED, ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਇਨਾਮ ਡਰਾ ਕੱਢੇ ਜਾਣਗੇ ਦੀਵਾਲੀ ਦੇ ਮੌਕੇ ਤੇ। ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗਿਫਟ ਅਸੀਂ ਦੇ ਰਹੇ ਹਾਂ ਫ੍ਰੀ ਕਸਟਮਰ ਨੂੰ ਔਰ ਇੱਕ ਲੱਕੀ ਡਰਾ ਦਾ ਕੂਪਨ ਦੇ ਰਹੇ ਹਾਂ, ਜਿਸ ਵਿੱਚ ਆਈਫੋਨ 17, ਵਾਸ਼ਿੰਗ ਮਸ਼ੀਨ, LED ਔਰ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਇਨਾਮ ਅਸੀਂ ਕੱਢਣ ਜਾ ਰਹੇ ਹਾਂ। Nabeel wallpaper MALERKOTLA, bus stand ਦੇ ਬੈਕ ਸਾਈਡ, HB ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਜੀ ਦੇ ਬਿਲਕੁਲ ਸਾਹਮਣੇ ਸਾਡੀ ਉੱਚੀ ਦੁਕਾਨ ਹੈ।
ਇੱਕ ਵਾਰ ਦੁਬਾਰਾ ਬੋਲ ਦਿਓ ਜੀ।
ਹੈ। ਦੀਵਾਲੀ ਦੇ ਮੌਕੇ ਤੇ ਅਸੀਂ ਆਪਣੇ ਤਿੰਨ ਨਵੀਆਂ ਕੈਟਾਲੌਗ ਲਾਂਚ ਕੀਤੀਆਂ ਨੇ। Nabeel wallpaper ਸਾਡੀ ਆਪਣੀ ਕੈਟਾਲੌਗ ਹੈ, ਕੋਈ ਸਟਾਕ ਲੋਟ ਨਹੀਂ ਹੈ, ਕੋਈ ਬਚਿਆ ਖੁਚਿਆ ਮਾਲ ਨਹੀਂ ਹੈ, ਫਰੈਸ਼ ਮਟੀਰੀਅਲ ਹੈ। ਦੇਖੋ, 250 ਡਿਜ਼ਾਈਨ ਸਾਡੇ ਨਵੇਂ ਆ ਚੁੱਕੇ ਨੇ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲੀ ਟੈਕਸਚਰ ਹੈ। ਇਸ ਦੇ ਵਿੱਚ ਅਸੀਂ 10 ਰੋਲ ਦੇ ਨਾਲ ਦੀਵਾਲੀ ਦੇ ਮੌਕੇ ਤੇ ਇੱਕ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਹਾਂ। ਸਿਰਫ 10 ਰੋਲ ਲੈਣ ਤੇ ਏਅਰ ਫਰਾਇਰ ਬਿਲਕੁਲ ਫ੍ਰੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਗਿਫਟ ਅਸੀਂ ਹਰ ਕਸਟਮਰ ਨੂੰ ਦੇ ਰਹੇ ਹਾਂ ਔਰ ਇੱਕ ਲੱਕੀ ਡਰਾ ਕੂਪਨ ਵੀ ਦੇ ਰਹੇ ਹਾਂ, ਜਿਸ ਵਿੱਚ ਆਈਫੋਨ 17 ਹੈ, ਵਾਸ਼ਿੰਗ ਮਸ਼ੀਨ, LED ਤੇ ਇੱਕ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਹਾਂ ਦੀਵਾਲੀ ਕਰਕੇ। ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗਿਫਟ ਅਸੀਂ ਦੇ ਰਹੇ ਹਾਂ ਫ੍ਰੀ ਕਸਟਮਰ ਨੂੰ ਔਰ ਇੱਕ ਲੱਕੀ ਡਰਾ ਦਾ ਕੂਪਨ ਦੇ ਰਹੇ ਹਾਂ, ਜਿਸ ਵਿੱਚ ਆਈਫੋਨ 17, ਵਾਸ਼ਿੰਗ ਮਸ਼ੀਨ, LED ਔਰ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਇਨਾਮ ਅਸੀਂ ਕੱਢਣ ਜਾ ਰਹੇ ਹਾਂ। Nabeel wallpaper MALERKOTLA, bus stand ਦੇ ਬੈਕ ਸਾਈਡ, HB ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਜੀ ਦੇ ਬਿਲਕੁਲ ਸਾਹਮਣੇ ਸਾਡੀ ਉੱਚੀ ਦੁਕਾਨ ਹੈ।
ਇੱਕ ਵਾਰ ਦੁਬਾਰਾ ਬੋਲ ਦਿਓ ਜੀ।
ਹੈ। ਦੀਵਾਲੀ ਦੇ ਮੌਕੇ ਤੇ ਅਸੀਂ ਆਪਣੇ ਤਿੰਨ ਨਵੀਆਂ ਕੈਟਾਲੌਗ ਲਾਂਚ ਕੀਤੀਆਂ ਨੇ। Nabeel wallpaper ਸਾਡੀ ਆਪਣੀ ਕੈਟਾਲੌਗ ਹੈ, ਕੋਈ ਸਟਾਕ ਲੋਟ ਨਹੀਂ ਹੈ, ਕੋਈ ਬਚਿਆ ਖੁਚਿਆ ਮਾਲ ਨਹੀਂ ਹੈ, ਫਰੈਸ਼ ਮਟੀਰੀਅਲ ਹੈ। ਦੇਖੋ, 250 ਡਿਜ਼ਾਈਨ ਸਾਡੇ ਨਵੇਂ ਆ ਚੁੱਕੇ ਨੇ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲੀ ਟੈਕਸਚਰ ਹੈ। ਇਸ ਦੇ ਵਿੱਚ ਅਸੀਂ 10 ਰੋਲ ਦੇ ਨਾਲ ਦੀਵਾਲੀ ਦੇ ਮੌਕੇ ਤੇ ਇੱਕ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਹਾਂ। ਸਿਰਫ 10 ਰੋਲ ਲੈਣ ਤੇ ਏਅਰ ਫਰਾਇਰ ਬਿਲਕੁਲ ਫ੍ਰੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਗਿਫਟ ਅਸੀਂ ਹਰ ਕਸਟਮਰ ਨੂੰ ਦੇ ਰਹੇ ਹਾਂ ਔਰ ਇੱਕ ਰੋਲ, 50 ਫੁੱਟ ਦਾ ਰੋਲ 625 ਰੁਪਏ ਦਾ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ।
ਇਸ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ ਸਾਡਾ ਰੇਟ ਦਾ ਆਲ ਇੰਡੀਆ ਪ੍ਰਾਈਸ ਚੈਲੰਜ ਹੈ। ਤੁਹਾਨੂੰ ਇਸ ਤਰ੍ਹਾਂ ਦੀ ਕੁਆਲਿਟੀ 625 ਰੁਪਏ ਦਾ 50 ਫੁੱਟ ਦਾ ਰੋਲ ਕਿਤੋਂ ਨਹੀਂ ਮਿਲਣਾ, ਸਿਰਫ Nabeel wallpaper ਤੋਂ ਤੁਹਾਨੂੰ ਇਹ ਮਿਲੂਗਾ। ਔਰ ਇਸ ਦੇ ਨਾਲ ਗਿਫਟਾਂ ਤੁਹਾਨੂੰ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਔਰ ਇੱਕ iPhone 17, LED washing machine ਅਤੇ ਹੋਰ ਬਹੁਤ ਵੱਡੇ ਇਨਾਮ ਜਿੱਤਣ ਦਾ ਇੱਕ ਮੌਕਾ ਤੁਹਾਨੂੰ ਮਿਲੂਗਾ। ਅਸੀਂ ਤੁਹਾਨੂੰ ਇੱਕ ਲੱਕੀ, ਸਾਡੇ ਕੋਲ ਪ੍ਰੀਮੀਅਮ ਕੁਆਲਿਟੀ ਵਿੱਚ ਲੂਵਰ ਆ ਗਏ। ਦੇਖੋ, ਚਾਰਕੋਲ ਲੂਵਰ ਨੇ, WPC louvre ਨੇ, PVC fluted panel ਨੇ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਲਗਭਗ 300 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ। ਇਸ ਤੋਂ ਇਲਾਵਾ 4-500 ਡਿਜ਼ਾਈਨ PVC ਦਾ ਅਵੇਲੇਬਲ ਹੈ ਹੋਲਸੇਲ ਰੇਟਾਂ ਤੇ। ਆਪਣਾ ਐਡਰੈਸ ਹੈ Nabeel wallpaper, MALERKOTLA bus stand ਦੇ ਬੈਕ ਸਾਈਡ, HP ਦਾ ਪੈਟਰੋਲ ਪੰਪ ਔਰ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ ਉੱਚੀ ਬਿਲਡਿੰਗ ਹੈ Nabeel wallpaper.
ਇਹਨਾਂ ਦੇ ਵਿੱਚ ਕਲਰ ਕਿਹੜੇ ਨੇ ਜੀ?
ਕਲਰ ਸਾਡੇ ਕੋਲੇ ਡਿਜ਼ਾਈਨ 200 300 ਡਿਜ਼ਾਈਨ ਸਾਡੇ ਕੋਲ ਲੂਵਰਾਂ ਵਿੱਚ ਅਵੇਲੇਬਲ ਹੈ, 4-500 ਡਿਜ਼ਾਈਨ ਸਾਡੇ ਕੋਲ PVC ਦਾ ਅਵੇਲੇਬਲ ਹੈ। ਬਾਕੀ ਅਸੀਂ ਦੀਵਾਲੀ ਦੇ ਮੌਕੇ ਤੇ ਬਹੁਤ ਸਾਰੀਆਂ ਗਿਫਟਾਂ ਲੈ ਕੇ ਆਏ ਹਾਂ, ਹਰ ਕਸਟਮਰ ਨੂੰ ਗਿਫਟਾਂ ਦੇ ਰਹੇ ਹਾਂ ਔਰ ਇੱਕ ਲੱਕੀ ਡਰਾ, ਲੱਕੀ ਕੂਪਨ ਦੇ ਰਹੇ ਹਾਂ, ਜਿਸ ਵਿੱਚ iPhone 17, washing machine, LED, ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਇਨਾਮ ਡਰਾ ਕੱਢੇ ਜਾਣਗੇ ਦੀਵਾਲੀ ਦੇ ਮੌਕੇ ਤੇ।